ਅੱਜ ਬਾਪੂ ਸਾਡੇ ਬਜ਼ੁਰਗ ਬੈਠੇ, ਵੇਖੋ ਕਿੱਡੇ ਸੋਹਣੇ ਦਾੜ੍ਹੇ ਤੇ ਚਿਹਰੇ ਲਾਲ। ਸਾਡਾ ਦਾਦਾ ਨਿਹੰਗ ਸਿੰਘ ਸੀ, ਬਾਪੂ ਸਾਡਾ ਭੁਝੰਗ, ਭਾਵ ਉਹਨੇ ਕੁੜਤਾ ਪਜਾਮਾ ਤੇ ਦਾੜ੍ਹੀ ਪੱਗ ਰੱਖ ਲਈ। ਤੇ ਮਾਫੀ ਦੇਣੀ, ਤੀਜੀ ਪੀੜ੍ਹੀ ਸਾਡੀ ਹੁਣ ਨੰਗ ਮਲੰਗੀ ਹੋ ਗਈ, ਆਖੋ ਸਤਨਾਮ। ਕਿਉਂਕਿ ਨਾ ਤੇ ਲੀੜੇ ਚੱਜ ਦੇ ਪਾਉਂਦੇ ਆ ਮੁੰਡੇ ਆਉਣ ਵਾਲੇ, ਇੱਕ ਬਲੈਣ ਤੇ ਇੱਕ ਕੱਛਾ, ਤੇ ਨਾ ਸਿਰ ਤੇ ਊੜਾ ਤੇ ਨਾ ਦਾੜ੍ਹਾ। ਸੋ ਇਹ ਜ਼ਰੂਰੀ ਬੇਨਤੀਆਂ ਏ ਵੀ ਜਿਹੜੇ ਪੰਚ ਸਰਪੰਚ ਮੈਂਬਰ ਦੀ ਮੋਹਰ ਹੀ ਗਵਾਚ ਗਈ ਤੇ ਕੰਮ ਕਿੱਦਾਂ ਕਰੂਗਾ? ਆਪਣੀ ਮੋਹਰ ਜਿਹੜੀ ਇਹਨੂੰ ਤਕੜੇ ਹੋ ਕੇ ਬਚਾਈਏ। ਕਥਾ ਸਮਾਗਮ ਇਹ ਤਾਈਓ ਉਲੀਕੀਦੇ ਆ, ਗੁਰਸਿੱਖ ਮੀਤ ਚੱਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ। ਸਭ ਤੋਂ ਵੱਡੀ ਗੱਲ ਗੁਰੂ ਦੇ ਬਚਨ ਮੰਨਣੇ। ਹੁਣ ਆਪ ਸਾਰੇ ਪਿਆਰ ਨਾਲ ਬੈਠੇ, ਆਪਾਂ ਮੱਥਾ ਟੇਕਿਆ, ਤੇ ਜਦੋਂ ਵੀ ਸਿੱਖ ਮੱਥਾ ਟੇਕ ਕੇ ਤੇ ਫਿਰ ਪਰਕਰਮਾ ਕਰਦਾ ਨਾ ਉੱਪਰ ਦੀ ਘੁੰਮ ਕੇ, ਇਹ ਪਰਕਰਮਾ ਦੇ ਅਰਥ ਹੀ ਇਹ ਨੇ। ਬਹੁਤ ਅਰਥ ਕੀਤੇ ਵਿਦਵਾਨਾਂ, ਪਰ ਸੂਖਮ ਜਿਹੇ ਅਰਥ ਕਿਹੜੇ ਐ? ਪਰ ਮੈਨੇ ਪਤੀ, ਕਰਮਾ ਭਾਵ ਆਪਣੀ ਜ਼ਿੰਦਗੀ ਦਾ ਸੰਘਰਸ਼। ਜਦੋਂ ਸਿੱਖ ਮੱਥਾ ਟੇਕ ਕੇ ਪਰਕਰਮਾ ਕਰਦਾ, ਉਹਦਾ ਭਾਵ ਪ੍ਰਣ ਵੀ ਅੱਜ ਤੋਂ ਬਾਅਦ ਮੇਰਾ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤੇ ਮੈਂ ਜੋ ਮਹਾਰਾਜ ਕਹਿਣਗੇ ਉਹ ਆਪਣੀ ਜ਼ਿੰਦਗੀ 'ਚ ਧਾਰਨ ਕਰੂੰਗਾ। ਇਹ ਪਰਕਰਮਾ ਦਾ ਅਰਥ ਹੈ। ਗੱਜ ਕੇ ਕਹਿ ਦਿਓ ਸਤਨਾਮ। ਹੁਣ ਤਕਰੀਬਨ ਕਈਆਂ ਨੂੰ ਪੁੱਛੀਦਾ, ਸੰਗਤਾਂ ਨੂੰ, 20-20 ਸਾਲ ਹੋ ਗਏ, 30-30 ਗੁਰਦੁਆਰੇ ਜਾਂਦੇ ਆ ਹਨਾ, ਵੀ ਆਪਾਂ ਪਰਕਰਮਾ ਕਰਦੇ, ਇਹਦਾ ਅਰਥ ਕੀ ਹੈ? ਕਹਿੰਦੇ ਬਾਬਾ ਜੀ ਪਤਾ ਨਹੀਂ। ਫਿਰ ਜੇ ਕੋਈ ਦੱਸੇ ਤੇ ਮੰਨੋ। ਇਹ ਪਰਕਰਮਾ ਦਾ ਭਾਵ ਹੈ ਪ੍ਰਣ ਕਰਨਾ, ਗੁਰੂ ਸਾਹਿਬ ਨੂੰ ਆਪਣੇ ਮਸਤਕ ਟੇਕ ਕੇ ਆਪਣੇ ਮਾਲਕ ਮੰਨ ਲੈਣਾ ਤੇ ਜੋ ਗੁਰ ਕਹੇ ਸੋਈ। ਜਿੱਦਾਂ ਭੈਣਾਂ ਬੈਠੀਆਂ ਮੇਰੀਆਂ, ਆਪਾਂ ਵਿਆਹ ਕਰਾਉਣੇ ਲਾਵਾਂ ਹੁੰਦੀਆਂ ਤੇ ਲਾਵਾਂ ਦਾ ਭਾਵ ਹੈ ਅੱਜ ਤੋਂ ਬਾਅਦ ਇਹ ਮੇਰਾ ਪਤੀ ਹੈ, ਇਹ ਮੈਨੂੰ ਰੁੱਖੀ ਸੁੱਖੀ ਹੋਣੇ। ਗਿਆਨੀ ਨਿਹਾਲ ਸਿੰਘ ਸਾਹਿਬ ਜੀ ਬਚਨ ਕਰ ਰਹੇ ਸਨ ਕਿ ਬੀਬੀ ਅਮਰੋ ਨੂੰ ਮਹਾਰਾਜ ਨੇ ਬਚਨ ਕੀਤਾ ਸੀ ਵੀ ਬਿਨਾਂ ਸੱਦੇ ਤੋਂ ਆਉਣਾ ਨਹੀਂ। ਇਹ ਪੁਰਾਤਨ ਬਹੁਤ ਵੱਡੇ ਜੀਵਨ ਸੀ। ਹੁਣ ਤਾਂ ਸਮਾਂ ਬੜਾ ਔਖਾ, ਮੋਬਾਈਲ ਬੱਚਿਆਂ ਨੂੰ ਖਾ ਗਿਆ, ਜਵਾਨੀ ਗੋਰੇ ਲੈ ਗਏ ਤੇ ਮਾਂ ਪਿਓ ਨੂੰ ਹੌਕੇ, ਆਖੋ ਸਤਨਾਮ। ਦੌੜ ਲੱਗੀ ਹੈ, ਮਾਫੀ ਦੇ ਦੇਣੀ। ਸੋ ਉਸ ਵੇਲੇ ਹੁੰਦਾ ਸੀ ਬੱਚੀ ਦੀ ਡੋਲੀ ਜਾਵੇ ਤੇ ਅਰਥੀ ਆਵੇ, ਤਾਂ ਕਰਕੇ ਇਹਨਾਂ ਲਾਵਾਂ ਦੇ ਬਹੁਤ ਵੱਡੇ ਅਰਥ ਸਨ ਕਿ ਇਹ ਮੇਰਾ ਪਤੀ ਪਰਮੇਸ਼ਰ ਹੈ, ਇਹ ਮੈਨੂੰ ਸੁੱਕੀ ਦੇ ਦੇ, ਗਿੱਲੀ ਦੇ ਦੇ, ਕੱਚੇ ਥਾਂ ਪਾ ਦੇ, ਪੱਕੇ ਥਾਂ, ਮੈਂ ਇਹਦੇ ਨਾਲ ਰਵਾਂਗੀ, ਆਖੋ ਸਤਨਾਮ। ਹੱਬੇ ਸਾਕ ਕੁੜਾਵੇ ਡਿਠੇ ਤਉ ਪੱਲੇ ਤੈਂਡੈ। ਇਹ ਵਾਅਦਾ ਕੀਤਾ ਜਾਂਦਾ ਸੀ, ਪਰ ਅੱਜ ਵਾਅਦੇ ਟੁੱਟ ਗਏ, ਭਾਵਨਾ ਦੇ ਰਿਸ਼ਤੇ ਮੁੱਕ ਗਏ। ਅੱਜ ਪਰਕਰਮਾ ਤੇ ਕਰਦੇ ਪਏ ਆ, ਪਰ ਪਤਾ ਨਹੀਂ ਇਹਦਾ ਮਤਲਬ ਕੀ ਹੈ। ਇਹਦਾ ਮਤਲਬ ਪ੍ਰਣ ਕਰ ਲਿਆ ਗੁਰੂ ਦੇ ਨਾਲ ਵੀ ਅੱਜ ਤੋਂ ਬਾਅਦ ਮੈਂ ਮੱਥਾ ਟੇਕ ਕੇ ਗੁਰੂ ਦੇ ਪਰਕਰਮਾ ਕਰ ਲਈ ਆ, ਹੁਣ ਮੇਰਾ ਗੁਰੂ ਜੋ ਕਹੂ ਮੈਂ ਕਰੂੰਗਾ। ਤੇ ਕੀਤਾ ਤੇ ਹੈ ਨਹੀਂ।
ਗੁਰੂ ਨੇ ਕੀ ਆਖਿਆ ਸੀ? ਅੰਮ੍ਰਿਤ ਵੇਲੇ ਉੱਠਣਾ। ਬੋਲੋ ਵਾਹਿਗੁਰੂ, ਸਾਰੇ ਬੋਲੋ ਜੀ ਵਾਹਿਗੁਰੂ। ਅਜੇ ਨਹੀਂ ਬੋਲਦੇ, ਚਾਹ ਜੋ ਨਹੀਂ ਪੀਤੀ। ਮਹਾਰਾਜ ਨੇ ਆਖਿਆ ਸੀ ਅੰਮ੍ਰਿਤ ਵੇਲੇ ਉੱਠਣਾ, ਕੇਸ ਸੁੱਚੇ ਰੱਖਣੇ, ਨਿੰਦਿਆ ਨਹੀਂ ਕਰਨੀ, ਚੁਗਲੀ ਨਹੀਂ ਕਰਨੀ, ਆਪਣੇ ਵਿਆਹ ਸ਼ਾਦੀ ਤੇ ਗਾਉਣ ਵਾਲੀ ਡਾਂਸਰ ਨਹੀਂ ਵੇਖਣੀ, ਨਸ਼ਾ ਨਾ ਪੀਣਾ, ਨਾ ਕਿਸੇ ਨੂੰ ਪਿਆਉਣਾ, ਬੁਰੇ ਦਾ ਭਲਾ ਕਰਨਾ। ਇਹ ਪ੍ਰਕਰਮਾ ਤੇ ਆਪਾਂ ਕਰੀ ਜਾਂਦੇ, ਮੱਥੇ ਟੇਕੀ ਜਾਂਦੇ, ਪਰ ਬੁੱਝੂ ਕੌਣ ਆ? ਆਓ ਪਿਆਰਿਓ, ਹੁਣ ਮੈਂ ਉਹਨਾਂ ਮਹਾਂਪੁਰਖਾਂ ਦੀ ਸਾਂਝ ਪਾਉਣੀ ਹੈ ਜਿਸ ਧਰਤੀ ਨੂੰ ਗੁਰੂ ਅਮਰਦਾਸ ਪਾਤਸ਼ਾਹ ਨੇ ਬੜਾ ਪਿਆਰ ਦਿੱਤਾ। ਦਾਸ ਨੂੰ ਕਰੀਬ 10 ਸਾਲ ਉਸ ਸਥਾਨ ਤੇ ਹੋ ਗਏ ਔਰ ਹੁਣ ਸਤਿਗੁਰੂ ਨੇ ਕਿਰਪਾ ਕੀਤੀ ਭਾਈ ਪਾਰੋ ਜੀ ਪਰਮਹੰਸ, ਜਿਨ੍ਹਾਂ ਦੀ ਕੁਲ ਦੇ ਵਿੱਚੋਂ ਬਾਬਾ ਦਇਆ ਸਿੰਘ ਸਾਹਿਬ ਜੀ ਹੋਏ ਪਹਿਲੇ ਪਿਆਰੇ, ਉਹ ਵੀ ਡੱਲੇ ਦੇ ਹੀ ਹੈ। ਦੂਸਰੀ ਮੰਜੀ ਭਾਈ ਲਾਲੂ ਜੀ ਵੈਦ, ਤਈਆ ਤਾਪ ਸਾਖੀ ਆਪ ਜੀ ਸਮਸਤ ਜਾਣਦੇ ਹੋ। ਤੀਸਰੀ ਮੰਜੀ ਸ਼ਾਹ ਅੱਲਾ ਯਾਰ, ਜਿਹਦੇ ਕੋਲ 750 ਅਰਬੀ ਘੋੜਾ ਸੀ। ਮਹਾਂਪੁਰਖਾਂ ਨੂੰ ਪਤਾ ਇੱਕ ਘੋੜੇ ਦੀ ਕਿੰਨੀ ਕੀਮਤ ਆ। ਔਰ ਮਹਾਂਪੁਰਖ ਇਹ ਵੀ ਕਥਾ ਲੜੀਵਾਰ ਚ ਆਉਂਦਾ ਸੂਰਜ ਪ੍ਰਤਾਪ ਦੇ ਅੰਦਰ ਵੀ ਜਿਹੜਾ ਇੱਕ ਘੋੜੇ ਨੂੰ ਨਵਾ ਧਵਾ ਕੇ ਸਿੰਘ ਖਰਕਾ ਕਰਦਾ ਏ ਤੇ ਇੱਕ ਸਵੇਰੇ ਉੱਠ ਕੇ ਨਿਤਨੇਮ, ਦੋਵਾਂ ਦੀ ਬਰਾਬਰ ਸੇਵਾ। ਗੱਜ ਕੇ ਆਖੋ ਸਤਨਾਮ। ਇਹ ਮਹਾਰਾਜ ਦੇ ਰਾਖੀ ਹੈ, ਮਹਾਰਾਜ ਦੇ ਬਖਸ਼ਿਸ਼ਾਂ ਨੇ। ਇਹ ਐਵੇਂ ਨਹੀਂ, ਇਹਨਾਂ ਨੂੰ ਆਪਾਂ ਪਸ਼ੂ ਨਹੀਂ ਕਹਿ ਸਕਦੇ, ਜਾਨਵਰ ਨਹੀਂ ਕਹਿ ਸਕਦੇ, ਕਿਉਂਕਿ ਵੈਸੇ ਵੀ ਇਹ ਜਿਤਨੇ ਵੀ ਘੋੜੇ ਨੇ, ਇਹ ਹਰ ਵੇਲੇ ਮਹਾਰਾਜ ਪੁਰਾਤਨ ਸਮੇਂ ਤੋਂ ਲੈ ਕੇ ਅੱਜ ਤੱਕ ਜਿੱਥੇ ਵੀ ਦੀਵਾਨ ਹੁੰਦਾ ਅਖੰਡ ਪਾਠ, ਤੁਸੀਂ ਇਹ ਵੇਖੋ ਵੀ ਇਹਨਾਂ ਨੂੰ ਆਪਾਂ ਜਾਨਵਰ ਕਹਿ ਦਿੰਦੇ ਆ ਤੇ ਇਹਨਾਂ ਨੇ ਕਿੰਨੀ ਬਾਣੀ ਸੁਣੀ, ਆਖੋ ਸਤਨਾਮ। ਇਹ ਜੀਵ ਨਹੀਂ ਹੈ ਤੇ ਕੋਈ ਰੂਹਾਂ ਵਾ ਜਿਹੜੇ ਦਲ ਪੰਥ ਦੇ ਘੋੜੇ ਵੀ ਆ ਨਾ, ਕਿਉਂਕਿ ਕਿੰਨੀ ਕਥਾ ਕੀਰਤਨ ਰੋਜ਼, ਕਿੰਨੇ ਦੀਵਾਨ, ਭਾਵੇਂ ਇਹ ਵਿਚਾਰੇ ਮੂੰਹ ਤੋਂ ਨਹੀਂ ਬੋਲਦੇ, ਪਰ ਸੰਗਤ ਵੇਖੋ ਕਿੱਡੀ ਤਕੜੀ ਆ। ਤੇ ਮਹਾਰਾਜ ਦੀ ਬਾਣੀ ਕਹਿੰਦੀ, ਊਚ ਅਪਾਰ ਬੇਅੰਤ ਸੁਆਮੀ ਕੌਣ ਜਾਣੈ ਗੁਣ ਗਾਵ ਤੇ ਉਧਰਹਿ ਸੁਣ ਤੇ ਉਧਰਹਿ ਬਿਨਸੈ ਪਾਪ ਪਸ਼ੂ ਪ੍ਰੇਤ ਮੁਗਧ ਕੋ ਤਾਰੈ ਸੁਣਤੇ ਪੁਨੀਤ ਕਹਤੇ ਪਵਿੱਤ। ਇਹ ਸੁਣਨਾ ਵੀ ਇੰਨਾ ਪਵਿੱਤਰ ਹੈ ਤੇ ਇਹਨਾਂ ਜੀਵਾਂ ਦੇ ਕੰਨਾਂ 'ਚ ਕਿੰਨੀ ਕਥਾ ਪੈਂਦੀ ਹੈ। ਇਹ ਹਰ ਵੇਲੇ ਮਹਾਰਾਜ ਦੀ ਪਾਲਕੀ ਨਾਲ ਇਹ ਘੋੜੇ ਰਹਿੰਦੇ ਨੇ। ਗੱਜ ਕੇ ਕਹਿ ਦੋ ਸਤਨਾਮ ਸ੍ਰੀ। ਤੇ ਧੰਨ ਹੋ ਜਾਂਦੀ ਜਿਹੜੀ ਵੀ ਚੀਜ਼ ਸੰਗਤ ਕਰੇ। ਕਬੀਰ ਸੰਗਤ ਕਰੀਐ ਸਾਧ ਕੀ ਅੰਤ ਕਰੈ। ਆਓ ਕਿਰਪਾ ਕਰਿਓ ਥੋੜਾ ਜਿਹਾ ਉਹਨਾਂ ਮਹਾਂਪੁਰਖਾਂ, 750 ਅਰਬੀ ਘੋੜੇ ਦਾ ਮਾਲਕ ਸੀ ਸ਼ਾਹ ਅੱਲਾ ਯਾਰ, ਜਿਹਨੂੰ ਤੀਜੀ ਮੰਜੀ ਮਿਲਦੀ ਹੈ। ਬੜੀ ਪਿਆਰੀ ਸੁੰਦਰ ਕਥਾ ਹੈ, ਆਪ ਜੀ ਸੀਸਾਂ ਦਿਓ, ਅੱਗੇ ਤੁਰਾਂਗੇ। ਉੱਚੀ ਕਿਰਪਾ ਕਰੋ 5 ਮਿੰਟ ਨਾਮ ਦੀ ਦਾਤ, ਕਿਉਂਕਿ ਸਭ ਤੋਂ ਵੱਡਾ ਪੁੰਨ ਹੈ ਹੱਥ ਜੋੜ ਕੇ ਕਿਸੇ ਨੂੰ ਬੁਲਾ ਲੈਣਾ। ਤੇ ਸਭ ਤੋਂ ਵੱਡਾ ਦਾਨ ਅਰਦਾਸ ਦੇ ਵਿੱਚ ਲਿਖਿਆ, ਦਾਨਾ ਕੈ ਸਿਰਦਾਨ ਹੁਣ ਥੋੜ੍ਹਾ ਜਿਹਾ ਆਪਣੇ ਮੁੱਖ ਹਿਲਾ ਦਿਓ, ਕਿਉਂਕਿ ਗਿਆਨੀ ਜੀ ਹੋਣਾਂ ਸ਼ਬਦ ਪੜ੍ਹਿਆ ਤੀਜੇ ਪਾਤਸ਼ਾਹ ਦੀ ਉਸਤਤ ਸਵਈਆਂ ਦੀ। ਆਪ ਜੀ ਨੇ ਹੁੰਗਾਰਾ ਰੱਜ ਕੇ ਨਹੀਂ ਭਰਿਆ। ਹੁੰਗਾਰਾ ਜ਼ਰੂਰ ਦਿਆ ਕਰੋ, ਕਿਉਂਕਿ ਦੀਵੇ 'ਚ ਤੇਲ ਪਊਗਾ ਤੇ ਦੀਵਾ ਜਗਣਾ। ਜੇ ਤਗੜੇ ਹੋ ਕੇ ਇਦਾਂ ਹੁੰਗਾਰਾ ਦਓਗੇ, ਸਮਾਗਮ ਕਰਾਓਗੇ ਤੇ ਆਉਣ ਵਾਲੀ ਪੀੜ੍ਹੀ ਬਚਾ ਲਓ ਜੇ ਬਚਦੀ ਜੇ, ਨਹੀਂ ਤੇ ਫਿਰ ਗਾਉਣ ਵਾਲੀਆਂ ਤੇ ਗਰਾਹੀਆਂ ਕਰਕੇ ਲੱਗਣ ਹੀ ਦਈਆਂ। ਆਖੋ ਸਤਨਾਮ। ਬਹੁਤ ਔਖਾ, ਜਿਸ ਚੀਜ਼ ਤੋਂ ਗੁਰੂ ਸਾਹਿਬ ਜੀ ਆਪ ਭਾਈ ਜੋਗੇ ਦਾ ਪਹਿਰਾ ਕੀਤਾ ਦਸਵੇਂ ਪਾਤਸ਼ਾਹ ਜੀ ਨੇ। ਮਹਾਰਾਜ ਨੇ ਆਖਿਆ, ਨਹੀਂ ਪੁੱਤ ਵੇਖਣੀ, ਤੇ ਅੱਜ ਆਪਾਂ ਅੰਮ੍ਰਿਤ ਛਕ ਕੇ ਗਾਤਰੇ ਦਾੜ੍ਹੇ ਲੈ ਕੇ ਆਪਾਂ ਗਰਾਹੀ ਕਰਨ ਦੇ ਕਾਹਤੋਂ ਕਰਦੇ ਆ? ਤੇ ਰਵਿਦਾਸੀਆ ਵਿਚਾਰਾ ਕਹਿਣ ਦਿਆ, ਸਿੱਖਾਂ ਦਾ ਮਨ ਨੀਵਾਂ ਮਤ, ਇਹਨੂੰ ਉੱਚੀ ਬਣਾਈਏ। ਆਓ ਫਿਰ ਕਰਿਓ ਕਿਰਪਾ ਜੀ ਸਾਰੇ ਭੈਣੋ, ਤੁਸੀਂ ਵੀ ਸਿੱਧੇ ਹੋ ਕੇ ਬੈਠੋ ਪ੍ਰੇਮ ਦੇ ਵਿੱਚ ਗੱਜ ਕੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਕਰੋ, ਕਰੋ ਕਿਰਪਾ ਪਿਆਰਿਓ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ। ਬਖਸ਼ੀਂ ਗੁਰ ਮੇਰਿਆ, ਸੇਵਾ ਤੇ ਸਿਮਰਨ ਦੋਵੇਂ। ਬਖਸ਼ੀਂ ਗੁਰ ਮੇਰਿਆ, ਸੇਵਾ ਤੇ ਸਿਮਰਨ ਦੋਵੇਂ। ਮੰਗੋ, ਮੰਗੋ ਸਾਰੇ। ਵਾਹ। ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਦੋਵੇਂ। ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਦੋਵੇਂ।
ਵਾਹਿਗੁਰੂ। ਆਪਣੀ ਜ਼ਿੰਦਗੀ ਦਾ ਗੁਰਮੁਖੋ ਅਸਲ ਗਹਿਣਾ ਹੈ ਸੇਵਾ ਤੇ ਸਿਮਰਨ। ਬਾਣੀ ਬਾਣਾ ਪੰਖ ਪਛਾਨੋ, ਸਿੰਘ ਗੁਰੂ ਕਾ ਪੰਛੀ ਜਾਨੋ। ਉੱਡ ਕੇ ਚੱਲ ਜਾਂਦੇ ਗੁਰੂ ਦੇ ਪਿਆਰੇ। ਸੋ ਸਭ ਤੋਂ ਪਹਿਲੀ ਕਥਾ ਜਿਹੜੀ ਗੁਰੂ ਨਾਨਕ ਤੋਂ ਬਾਅਦ ਜੇ ਜ਼ਿਕਰ ਆਉਂਦਾ ਸ੍ਰੀ ਨਾਨਕ ਪ੍ਰਕਾਸ਼ ਦਾ, ਉਹਦੇ ਵਿੱਚ ਆਉਂਦਾ ਹੈ ਕਿ ਮਹਾਰਾਜ ਜੀ ਦੇ ਅੰਦਰ ਫੁਰਨਾ ਪੈਦਾ ਹੋਇਆ ਕਿ ਗੁਰੂ ਨਾਨਕ ਸਾਹਿਬ ਦੀ ਜੀਵਨ ਕਥਾ ਸੁਣਨੀ ਹੈ। ਤੇ ਭਾਈ ਬਾਲੇ ਜੀ ਦੇ ਅੰਦਰ ਵੀ ਮਹਾਰਾਜ ਨੇ ਫੁਰਨਾ ਜਗਾਇਆ ਤੇ ਰਾਏ ਭੋਏ ਦੀ ਤਲਵੰਡੀ ਤੋਂ ਤੁਰੇ ਤੇ ਖਡੂਰ ਸਾਹਿਬ ਮਹਾਰਾਜ ਸਜੇ ਸੀ ਸੁਲਤਾਨਪੁਰ ਲੋਧੀ ਦੇ ਪੈੜਾ ਮੋਖਾ। ਉਹਨਾਂ ਨੇ ਇਹ ਕਥਾ ਲਿਖੀ ਜਿਹੜੀ ਪਹਿਲੀ ਸ਼ੁਰੂਆਤ ਹੋਈ ਤੇ ਬਾਬਾ ਬੁੱਢਾ ਸਾਹਿਬ ਜੀ ਮਹਾਰਾਜ ਦੇ ਪਿਆਰੇ ਹੋਏ ਸਿੱਖ, ਸਤਿਕਾਰੇ ਹੋਏ, ਜਿਨ੍ਹਾਂ ਨੂੰ ਬਚਨ ਕੀਤਾ ਸੀ, ਬੁੱਢਿਆ ਤੇਰੇ ਤੋਂ ਓਹਲੇ ਕਦੇ ਨਾ ਹੋਸਾਂ। ਕਿੰਨੇ ਪਿਆਰੇ ਸਿੱਖ ਗੁਰਮੁਖੋ ਇੱਥੇ ਹੈ ਕੀ ਦੱਸੋ? ਮੇਲੇ ਆਏ ਆਪਾਂ ਇੱਥੇ ਕੋਠੀਆਂ ਗੱਡੀਆਂ ਪੈਲੀਆਂ ਛੱਡ ਜਾਣੀਆਂ ਏ। ਬਾਬਾ ਬੁੱਢਾ ਸਾਹਿਬ ਜੀ ਨੇ 1518 ਨੂੰ ਪਹਿਲੀ ਵਾਰੀ ਕੀਰਤਨ ਸੁਣਿਆ ਹੈ। ਤਿੰਨ ਸੱਸੇ ਆ, ਜਿੱਦਾਂ ਆਪ ਸਾਰੀਆਂ ਸੰਗਤਾਂ ਬਹਿ ਕੇ ਸੁਣ ਰਹੇ। ਪਹਿਲਾ ਸੱਸਾ ਸੁਣਨਾ, ਦੂਸਰਾ ਸਮਝਣਾ ਤੇ ਤੀਜਾ ਸਮਾ ਜਾਣਾ। ਬਾਬਾ ਜੀ ਮੱਝਾਂ ਚਾਰਦੇ ਪਏ ਸੀ, ਬਹੁਤਾ ਕੋਈ ਵਿਦਿਆ ਨਹੀਂ, ਦੁਨਿਆਵੀ ਸਕੂਲੀ ਵਿਦਿਆ, ਰੂਹਾਨੀ ਵਿਦਿਆ ਮਾਂ ਨੇ ਦਿੱਤੀ ਸੀ ਥੋੜ੍ਹੀ ਬਹੁਤ। ਘਰੇ ਸਾਡੇ ਪੁਰਾਣੇ ਬਜ਼ੁਰਗਾਂ ਕੋਲ ਭਾਵਨਾ ਸੀ, ਉਹ ਦੱਸਦੇ ਰਹਿੰਦੇ ਹੁੰਦੇ ਸੇਵਾ ਸਿਮਰਨ ਕੀ ਆ, ਸਾਖੀਆਂ ਸੁਣਾਉਣੀਆਂ। ਹੁਣ ਤਾਂ ਮੋਬਾਈਲ ਹੀ ਲੈ ਗਿਆ, ਸਾਖੀ ਕਿਹਨੇ ਸੁਣਨੀ? ਸਾਰਿਆਂ ਕੋਲ ਵੱਖੋ ਵੱਖਰੇ, ਬੁਲਾਉਂਦਾ ਹੀ ਨਹੀਂ ਕੋਈ ਕਿਸੇ ਨੂੰ। ਗੱਜ ਕੇ ਆਖੋ ਸਤਨਾਮ। ਸੋ ਕਹਿਣ ਦੇ ਭਾਵ ਧੰਨ ਬਾਬਾ ਬੁੱਢਾ ਸਾਹਿਬ ਜੀ ਮੱਝਾਂ ਚਾਰਦੇ ਤੇ ਜਦੋਂ ਰਬਾਬ ਵੱਜੀ, ਪ੍ਰੋਫੈਸਰ ਪੂਰਨ ਸਿੰਘ ਲਿਖਦੇ, ਰੱਬੀ ਰਬਾਬ ਜਾਂ ਕੰਨੀਂ ਪਈ ਤੇਰੀ, ਲੱਖਾਂ ਸੰਭਲ ਗਏ ਠੋਕਰਾਂ ਖਾਣ ਵਾਲੇ। ਮੱਕਾ ਬਣ ਤੂੰ ਜਿਨ੍ਹਾਂ ਦਾ ਫੇਰ ਦਿੱਤਾ, ਪੱਕੇ ਮੋਮਨ ਬਣੇ ਈਮਾਨ ਵਾਲੇ। ਤੈਨੂੰ ਵੇਂਹਦਿਆਂ ਸਾਰ ਹੀ ਮੋਮ ਹੋ ਗਏ, ਦਿਲ ਪਰਬਤਾਂ ਨਾਲ ਟਕਰਾਣ ਵਾਲੇ। ਚਸ਼ਮੇ ਫੁੱਟ ਪਏ ਅੰਮ੍ਰਿਤ ਦੇ ਪੱਥਰਾਂ ਚੋਂ, ਤੇ ਜਗਤ ਜਲੰਦੇ ਨੂੰ ਠੰਡ ਵਰਤਾਉਣ ਵਾਲੇ।
ਜਦੋਂ ਹਜ਼ੂਰ ਨੇ ਰਬਾਬ ਭਾਈ ਮਰਦਾਨਾ ਵਜਾਰਿਆ ਤੇ ਹਜ਼ੂਰ ਮਿੱਠੀ ਸੁਰ ਦੇ ਵਿੱਚ ਗੀਤ ਗਾਉਣ ਲੱਗੇ। ਇੱਕ ਮੱਝਾਂ ਚਾਰਦਾ 12 ਵਰਿਆਂ ਦਾ ਬੱਚਾ ਜਿਨੇ ਸਰਵਣ ਭਗਤੀ ਕੀਤੀ, ਕੀਰਤਨ ਸੁਣਿਆ। ਅੱਜ ਮਾਫੀ ਦੇਣੀ, ਸਾਡੀ ਗੱਡੀ 'ਚ ਵੀ ਗਾਣੇ, ਟਰੈਕਟਰ ਤੇ ਵੀ ਗਾਣੇ, ਕੰਪੈਨ ਤੇ ਵੀ ਗਾਣੇ, ਮੋਬਾਈਲ ਤੇ ਵੀ ਗਾਣੇ, ਵਿਆਹ 'ਚ ਵੀ ਗਾਣੇ, ਤੇ ਵਿਗੜ ਗਏ ਸਾਡੇ। ਬੋਲੋ ਹੁਣ ਨਿਆਣੇ। ਆ ਜੱਬ ਸਾਰਾ ਇੰਨਾ ਹੀ ਪਾਇਆ ਕਲਾਕਾਰ। ਚੰਗੇ ਭਲੇ ਬੱਚੇ ਸਿਰ ਮੁਨਾਈ ਜਾਂਦੇ, ਕੰਨ 'ਚ ਵਾਲੀ ਪਾਈ ਜਾਂਦੇ ਐ, ਕੁੜੀਆਂ ਪੈਂਟਾਂ ਸ਼ਰਟਾਂ ਪਾਈ ਫਿਰਦੀਆਂ, ਮੁੰਡੇ ਸਲਵਾਰਾਂ ਪਾਈ ਜਾਂਦੇ। ਆਖੋ ਸਤਨਾਮ, ਬੇੜਾ ਗਰਕ ਗਿਆ। ਹੱਸਦੇ ਵੇ ਹੁਣ ਸਾਰੇ, ਹੱਸ ਲੋ, ਚੰਗੀ ਗੱਲ ਹੈ। ਮੇਰਾ ਸੁਭਾਅ ਆਪਣਾ ਆਪਣਾ ਤਰੀਕਾ ਹੁੰਦਾ ਵਿਚਾਰ ਕਰਨ ਦਾ। ਤੁਸੀਂ ਮੇਰੇ ਆਪਣੇ ਹੋ, ਜੇ ਡਾਕਟਰ ਦੱਸੂ ਬਿਮਾਰੀ ਤੇ ਇਲਾਜ ਹੋਊਗਾ, ਤੇ ਜੇ ਅਸੀਂ ਡਰੀ ਗਏ ਵੀ ਸੰਗਤ ਗੁੱਸਾ ਨਾ ਕਰੇ, ਫਿਰ ਔਖਾ, ਫਿਰ ਨਹੀਂ ਸੱਚ ਸੁਣਾਇਆ ਜਾਣਾ। ਤੋ ਇਸ ਕਰਕੇ ਮਹਾਰਾਜ ਕਿਰਪਾ ਕੀਤੀ। 12 ਵਰਿਆਂ ਦੀ ਉਮਰ ਸੀ ਜਦੋਂ ਕੰਨਾਂ ਦੇ ਵਿੱਚ ਸ਼ਬਦ ਜਾ ਕੇ ਹਿਰਦੇ ਨੂੰ ਟੱਚ ਕੀਤਾ ਨਾ, ਤੇ ਕਬੀਰ ਸਾਹਿਬ ਦਾ ਬੜਾ ਪਿਆਰਾ ਸ਼ਲੋਕ, ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਭੋਏ ਗਿਰ ਪਰਿਆ ਪਰਾ ਕਲੇਜੇ। ਐ ਸੀਨਾ ਪਾੜ ਕੇ ਸ਼ਬਦ ਲੰਘੇ। ਪਤਾ ਨਹੀਂ ਅੱਜ ਆਪਾਂ ਕਿਹੜੀ ਜੈਕਟ ਪਾਈ ਆ, ਕਿਹੜੀ ਕੰਧ ਕੀਤੀ ਛਾਤੀ ਤੇ, ਸ਼ਬਦ ਖੁੱਭਦਾ ਹੀ ਨਹੀਂ। ਆਖੋ ਸਤਨਾਮ। ਜਿੰਨਾ ਮਰਜ਼ੀ ਕਥਾ ਕਰ ਲੋ, ਕੀਰਤਨ ਸਮਝਾ ਲਓ, ਮੰਨਦਾ ਫੇਰ ਕੋਈ ਨਹੀਂ। ਚੰਗੇ ਭਲੇ ਗੁਰੂ ਕੇ ਸਿੱਖ ਨਿਤਨੇਮੀ ਗਾਤਰੇ ਗੁਰੂ ਮਹਾਰਾਜ ਦੇ ਉੱਪਰ ਦੀ ਸੋਹਣੇ ਪਾਏ, ਜਦੋਂ ਬੱਚਿਆਂ ਦਾ ਵਿਆਹ ਕਰਦੇ ਉਸ ਸਟੇਜ ਤੇ ਢਾਡੀ ਸਿੰਘ ਲਾਇਆ ਕਰੋ, ਕੀਰਤਨੀਏ ਲਾਇਆ ਕਰੋ, ਕਥਾਵਾਚਕ ਬਹਾਇਆ ਕਰੋ, ਸਾਰੇ ਤਿੰਨੇ ਜਥੇ 50,000 ਚ ਆ ਜਾਣੇ। ਤੇ ਜਿਨ੍ਹਾਂ ਨੂੰ ਤੁਸੀਂ ਲਾਇਆ 5 ਲੱਖ ਦੇ ਕੇ ਆਪਦੀ ਬਰਬਾਦੀ ਕਰਾਈ। ਆਖੋ ਸਤਨਾਮ। ਮੁੜ ਕੇ ਮਾਤਾ ਆਈ, ਬਾਬਾ ਜੀ ਅਰਦਾਸ ਕਰੋ ਬੱਚਾ ਸ਼ਰਾਬ ਪੀਂਦਾ ਏ। ਮੈਂ ਕਿਹਾ ਵਰਤਾਈ ਵੀ ਅਸੀਂ ਆਖੋ ਸਤਨਾਮ। ਅਸੀਂ ਲੋਕਾਂ ਦੇ ਪੁੱਤਾਂ ਨੇ ਮਰ ਜਾਣ ਤੇ ਮੇਰਾ ਪੁੱਤ ਵਧੀਆ, ਅਸੀਂ ਆਪ ਬੀਜ ਬੀਜੇ ਐ। ਇਸ ਕਰਕੇ ਮਹਾਰਾਜ ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ। ਪਹਿਲੀ ਵਾਰੀ ਕੀਰਤਨ ਸੁਣਿਆ, ਕਾਹਦੇ ਲਈ ਸੱਦਿਆ ਤੁਸੀਂ ਸਾਨੂੰ? ਮਹਾਂਪੁਰਖ ਕਾਹਦੇ ਲਈ ਆਏ? ਕਿ ਜਦੋਂ ਆਪਾਂ ਆਪਣੇ ਗੁਰੂ ਦੀ ਸਿਫਤ ਸੁਣਾਂਗੇ ਤੇ ਸਾਨੂੰ ਰਸਤਾ ਲੱਭੇਗਾ। ਗੁਰਬਾਣੀ ਇਸ ਜੱਗ ਮੈਂ ਚਾਨਣ ਕਮਰੇ 'ਚ ਹਨੇਰਾ ਸੀ। ਕੋਈ ਫਕੀਰ ਗਲੀ ਚੋਂ ਲੰਘਿਆ ਰਾਤ ਦੇ 12 ਵਜੇ ਤੇ ਮੇਰੇ ਵਰਗਾ ਬੌਕਰ ਫੇਰੇ, ਸ਼ੇਖ ਸਾਦੀ। ਉਹ ਕਹਿੰਦਾ, ਕਾਕਾ ਰਾਤ ਨੂੰ ਬੌਕਰ ਫੇਰਦਾ ਏ? ਕਹਿੰਦੇ, ਬਾਬਾ ਜੀ ਹਨੇਰਾ ਜਿਹੜਾ ਮੈਂ ਹੂੰਝਣਾ। ਆਖੋ ਸਤਨਾਮ। ਉਹ ਕਹਿੰਦਾ, ਪੁੱਤਰਾ ਤੂੰ ਗੁਰੂ ਨਹੀਂ ਧਾਰਨ ਕੀਤਾ। ਗਿਆਨੀ ਜੀ ਜ਼ਿਕਰ ਕਰ ਗਏ ਗੁਰੂ ਅਮਰਦਾਸ ਜੀ ਨੂੰ। ਬੈਰਾਗੀ ਸਾਧੂ ਨੇ ਆਖਿਆ, ਬਾਬਾ ਚਿੱਟਾ ਦਾੜ੍ਹਾ ਅਜੇ ਨਗੁਰਾ ਹੀ ਹੈ।
ਕਹਿੰਦੇ ਵਾਕਿਆ ਹੀ ਫਿਰ ਸੱਟ ਵੱਜ ਗਈ ਨਾ, ਕੋਈ ਗੁਰ ਮਿਲ ਗਿਆ। ਉਸ ਵੇਲੇ ਮਹਾਂਪੁਰਖ ਕਹਿਣ ਲੱਗੇ, ਓਏ ਪੁੱਤ, ਕਦੇ ਬੌਕਰਾਂ ਨਾਲ ਹਨੇਰੇ ਨਹੀਂ ਭੱਜੇ। ਉਹਨੇ ਪਾਣੀ ਦੀ ਬਾਲਟੀ ਫੜੀ ਤੇ ਪਾਣੀ ਰੋੜ੍ਹਨ ਲੱਗ ਪਿਆ। ਕਹਿੰਦਾ ਫਿਰ ਨਹੀਂ ਤੇ ਆਪਾਂ ਹਨੇਰਾ ਧੋ ਦਿੰਨੇ ਆਂ। ਗੱਜ ਕੇ ਆਖੋ ਵਾਹਿਗੁਰੂ। ਉਹ ਕਹਿੰਦਾ ਪੁੱਤਰਾ, ਹਨੇਰੇ ਧੁੱਪਦੇ ਵੀ ਨਹੀਂ ਆ। ਫਿਰ ਉਹਨੇ ਕੀ ਕੀਤਾ, ਪੱਖਾ ਚਲਾਤਾ, ਪੱਖਾ ਝੱਲਣ ਲੱਗ ਪਿਆ। ਕਹਿੰਦੇ ਇਹ ਕੀ? ਕਹਿੰਦੇ ਆਪਾਂ ਹਨੇਰਾ ਉਡਾ ਦਿੰਨੇ ਆ। ਕਹਿੰਦਾ ਤੈਨੂੰ ਗੁਰ ਨਹੀਂ ਮਿਲਿਆ ਪੁੱਤ, ਆ ਜਾ ਤੈਨੂੰ ਗੁਰ ਦਵਾਂ, ਤੂੰ ਹਨੇਰਾ ਦੂਰ ਕਰਨਾ ਏ। ਕਹਿੰਦਾ ਹਾਂ ਬਾਪੂ, ਮੈਂ ਝਾੜੂ ਫੇਰ ਕੇ ਵੇਖਿਆ, ਪਾਣੀ ਪਾ ਕੇ ਵੇਖਿਆ, ਪੱਖਾ ਝੱਲ ਕੇ ਵੇਖਿਆ, ਪਰ ਹਨੇਰਾ ਨਹੀਂ ਭੱਜਾ। ਤੇ ਗੁਰ ਕੀ ਹੁੰਦਾ? ਮਹਾਂਪੁਰਖ ਕਹਿੰਦੇ ਦੀਵਾ ਹੈਗਾ ਘਰੇ? ਕਹਿੰਦੇ ਜੀ ਹੈਗਾ। ਕਹਿੰਦੇ ਤੇਲ ਹੈਗਾ? ਕਹਿੰਦੇ ਹੈਗਾ ਏ। ਕਹਿੰਦੇ ਰੂੰ ਲਿਆ ਸਰ੍ਹਾਣੇ ਚੋਂ ਕੱਢ ਕੇ, ਪਹਿਲੋਂ ਇਦਾਂ ਹੀ ਕੱਢਦੇ ਸੀ, ਆਖੋ ਸਤਨਾਮ। ਜਦੋਂ ਰੂੰ ਲਿਆਂਦਾ, ਤੇਲ ਵੀ ਮਿਲ ਗਿਆ, ਦੀਵਾ ਵੀ ਮਿਲ ਗਿਆ। ਕਹਿੰਦੇ ਡੱਬੀ ਹੈਗੀ? ਕਹਿੰਦੇ ਮਹਾਂਪੁਰਖੋ ਉਹ ਨਹੀਂ ਹੈਗੀ। ਮਹਾਂਪੁਰਖਾਂ ਆਪਣੀ ਜੇਬ ਚੋਂ ਕੱਢੀ। ਗੁਰਸਿੱਖ ਮੀਤ ਚਲੋ ਗੁਰ ਚਾਲੀ। ਗੁਰ ਕੀ ਹੈ? ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ। ਆ ਕਈ ਸੰਗਤਾਂ ਹੁਣ ਲਾਈਵ ਵੀ ਚੱਲਦਾ, ਕਹਿਣਗੇ ਜੀ ਅਸੀਂ ਘਰੇ ਪਾਠ ਕਰ ਲੈਨੇ, ਅਸੀਂ ਆਪੇ ਬਾਣੀ ਪੜ੍ਹ ਲੈਨੇ, ਗੁਰਦੁਆਰੇ ਕੀ ਕਰਨਾ? ਕਹਿੰਦੇ ਨਾ ਅੰਦਰ ਸਾਫ਼ ਹੋਣਾ ਚਾਹੀਦਾ ਜੀ, ਅੰਮ੍ਰਿਤ ਛਕਣ ਦੀ ਵੀ ਨਹੀਂ ਲੋੜ ਇਹ, ਗੁਰਦੁਆਰੇ ਜਾਣ ਦੀ ਵੀ ਨਹੀਂ ਲੋੜ। ਸੰਗਤ ਭਲਿਓ ਮਾਨਸੋ, ਕਿਤਾਬਾਂ ਵਿੱਚ ਵਿਦਿਆ ਪਈ ਹੈ, ਕੋਈ ਸ਼ੱਕ ਨਹੀਂ। ਮੈਂ ਆਪ ਜੀ ਦਾ ਕਥਾ ਕਰ ਰਿਹਾ, ਮੈਂ ਵੀ ਤੇ ਪੋਥੀਆਂ ਪੜ੍ਹੀਆਂ ਏ, ਆਪਣੇ ਤਰੀਕੇ ਨਾਲ ਉਹਨਾਂ ਨੂੰ ਢਾਲਿਆ, ਪੇਸ਼ਕਾਰੀ ਕੀਤੀ ਆਪ ਸਾਹਮਣੇ, ਕਲਾਕਾਰੀ। ਪਰ ਕਹਿਣ ਦਾ ਭਾਵ ਹੈ ਕਿ ਕਿਤਾਬਾਂ ਵਿੱਚ ਵਿਦਿਆ ਜ਼ਰੂਰ ਪਈ ਹੈ, ਪਰ ਫੇਰ ਵੀ ਤੁਸੀਂ ਬੱਚੇ ਸਕੂਲੇ ਕਾਹਤੋਂ ਪਾਏ ਆ? ਗੱਜ ਕੇ ਆਖੋ ਸਤਨਾਮ। ਕਿਤਾਬਾਂ ਤੁਹਾਡੇ ਘਰੇ ਹੈ, ਬਸਤਾ ਵੀ ਤੁਹਾਡਾ ਏ, ਉਹਦੇ ਵਿੱਚ ਹੀ ਵਿਦਿਆ ਏ, ਫਿਰ ਬੱਚੇ ਸਕੂਲੇ ਕਿਉਂ ਭੇਜਦੇ ਹੋ? ਕਾਹਤੋਂ ਫੀਸਾਂ ਦੇਂਦੇ ਹੋ? ਕਿਤਾਬਾਂ 'ਚ ਹੀ ਪੜ੍ਹਾਈ, ਕਿਉਂਕਿ ਪੜ੍ਹਾਈ ਕਿਤਾਬਾਂ 'ਚ ਹੈ, ਪਰ ਗੁਰ ਜਿਹੜਾ ਪ੍ਰਿੰਸੀਪਲ ਸਕੂਲੇ ਹੈ। ਹੈ ਸਭ ਕੁਝ ਤੁਹਾਡੇ ਕੋਲ ਆ, ਪਰ ਜਿੰਨਾ ਚਿਰ ਗੁਰੂ ਦਾ ਅਸੀਸ ਨਾ ਮਿਲੀ, ਓਨਾ ਚਿਰ ਗਤੀ ਨਹੀਂ ਹੋਣੀ। ਆਖੋ ਸਤਨਾਮ। ਬਹੁਤਿਆਂ ਦੇ ਸਵਾਲਾਂ ਦੇ ਜਵਾਬ ਮਿਲ ਗਏ ਹੋਣਗੇ, ਜਿਹੜੇ ਕਹਿੰਦੇ ਗੁਰਦੁਆਰੇ ਕਾਹਤੋਂ ਬਣਾਉਣਾ, ਗੁਰਦੁਆਰੇ ਕੀ ਕਰਨ ਜਾਣਾ। ਆਖੋ ਸਤਨਾਮ। ਇਹ ਸਕੂਲ ਹੈ ਸਿੱਖੀ ਦਾ। ਫਰਕ ਇੰਨਾ ਹੈ, ਦੂਜਿਆਂ ਸਕੂਲਾਂ 'ਚ ਫੀਸ ਲੱਗਦੀ ਪੈਸੇ ਦੀ, ਇਸ ਸਕੂਲ 'ਚ ਸਿਰ ਦੇਣਾ ਪੈਂਦਾ। ਗੱਜ ਕੇ ਆਖੋ ਸਤਨਾਮ। ਮੈਂ ਸੁਣਿਆ ਤੇਰੇ ਸਕੂਲ ਅੰਦਰ ਮੈਂ ਸੁਣਿਆ ਤੇਰੇ ਸਕੂਲ ਅੰਦਰ ਪੜ੍ਹਨ ਵਾਲਿਆਂ ਦੀ ਲੱਗਦੀ ਫੀਸ ਕੋਈ ਨਾ। ਜਦ ਮੈਂ ਵਿੱਚ ਸਕੂਲ ਦੇ ਹੋਇਆ ਦਾਖਲ, ਤੇ ਪੜ੍ਹਨ ਵਾਲਿਆਂ ਦੇ ਸਿਰ ਤੇ ਸੀਸ ਕੋਈ ਨਾ। ਇਸ ਸਕੂਲ ਦੇ ਪ੍ਰਿੰਸੀਪਲ ਹੈੱਡਮਾਸਟਰ ਕੌਣ ਹੈ? ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਆਖੋ ਸਤਨਾਮ। ਜਿਹੜੇ ਲੱਥੇ ਸਿਰ ਤੋਂ ਖੰਡੇ ਦੇ ਵਿੱਚੋਂ ਅੱਗ ਨਿਕਲਦੀ ਪਈ ਹੈ, ਜਿਨ੍ਹਾਂ ਗੁਰੂ ਗੋਬਿੰਦ ਸਿੰਘ ਬਾਪੂ ਦੇ ਕੋਲ ਦਮਦਮਾ ਸਾਹਿਬ ਬਹਿ ਕੇ 9 ਮਹੀਨੇ 9 ਦਿਨ 9 ਘੜੀਆਂ 1430 ਅੰਗ ਮਹਾਰਾਜ ਨੇ ਆਪਣੀ ਜੀਭ ਤੋਂ ਜ਼ਬਾਨੀ ਉਚਾਰੇ। ਗੱਜ ਕੇ ਕਹਿ ਦਿਓ ਸਤਨਾਮ। ਇੱਕ ਮੈਨੂੰ ਵੀਰ ਨੇ ਪੁੱਛਿਆ, ਕਹਿੰਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਦਸਾਂ ਪਾਤਸ਼ਾਹੀਆਂ ਦੀ ਜੋਤ ਕਿਉਂ ਕਹਿੰਦੇ ਆ? ਮੈਂ ਕਿਹਾ ਵੀ ਨਾ ਕਹੀਏ। ਕਹਿੰਦੇ ਨਹੀਂ ਜੀ, ਇਹਦੇ 'ਚ ਦਸਵੇਂ ਪਾਤਸ਼ਾਹ ਦੀ ਬਾਣੀ ਨਹੀਂ ਹੈਗੀ। ਤੇ ਮੈਂ ਕਿਹਾ ਭਲਿਆ ਮਾਨਸਾ, ਜਦੋਂ ਜੋਤ ਹੀ ਇੱਕ ਆ ਤੇ ਫਿਰ ਫਰਕ ਕਿਉਂ ਪਾਇਆ? ਕਹਿੰਦੇ ਨਹੀਂ ਜੀ, ਤੁਸੀਂ ਤਾਂ ਅਰਦਾਸ ਕਰਦੇ ਸਿੰਘ ਸਾਹਿਬ, ਉਹ ਕਹਿੰਦੇ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਦਰ ਦਾ ਧਿਆਂਤਰ ਬੋਲੋ ਜੀ। ਤੇ ਮੈਂ ਫਿਰ ਉਹਨੂੰ ਇੱਕੋ ਐਡਰੈਸ ਦਿੱਤਾ ਵੀ ਤੂੰ ਸਿੱਧਾ ਬੱਸੇ ਬਹਿ ਤੇ ਗੁਰੂ ਕੀ ਕਾਂਸੀ ਜਾ। ਕਹਿੰਦਾ ਉਹ ਕਿੱਥੇ ਆ? ਮੈਂ ਕਿਹਾ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ, ਉੱਥੇ ਜਾ ਕੇ ਤੈਨੂੰ ਪਤਾ ਲੱਗੂਗਾ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜਦੋਂ ਧੀਰ ਮੱਲੀਆਂ ਨੇ ਜਵਾਬ ਦੇਤਾ ਸੀ ਨਾ, ਉੱਥੇ ਫਿਰ ਮਹਾਰਾਜ ਨੇ ਸਿੰਘਾਂ ਨੂੰ ਅਰਥ ਵੀ ਪੜ੍ਹਾਏ, ਸੰਥਿਆ ਵੀ ਕਰਾਈ। ਤੇ ਬਾਬਾ ਮਣੀ ਸਿੰਘ ਸਾਹਿਬ ਹੈੱਡ ਗ੍ਰੰਥੀ ਜਿਨ੍ਹਾਂ ਦਾ ਬੰਦ ਬੰਦ ਕੱਟਿਆ, ਬੋਲੋ ਵਾਹਿਗੁਰੂ। ਦੂਜੀ ਸਾਖੀ ਮੈਂ ਬਾਬਾ ਬੁੱਢਾ ਸਾਹਿਬ ਦੀ ਆਰੰਭ ਕੀਤੀ, ਉੱਥੋਂ ਹੀ ਆਪਾਂ ਆਰੰਭ ਕਰਨੀ ਹੈ। ਗੱਲ ਚੱਲਣ ਦੀ ਸੀ ਗੁਰ ਦੀ, ਗੁਰ ਜ਼ਰੂਰੀ ਹੈ। ਕਹਿਣ ਲੱਗੇ ਕਾਕਾ ਡੱਬੀ ਲਿਆ। ਕਹਿੰਦੇ ਨਹੀਂ ਜੀ, ਦੀਵਾ ਹੈਗਾ, ਤੇਲ ਹੈਗਾ, ਵੱਟੀ। ਮਹਾਂਪੁਰਖਾਂ ਨੇ ਜੇਬ ਚੋਂ ਡੱਬੀ ਕੱਢੀ ਤੇ ਜਦੋਂ ਦੀਵਾ ਜਗਾਇਆ ਤੇ ਉਹ ਜਿਹੜੇ ਕਮਰੇ 'ਚ ਹਨੇਰਾ ਸੀ, ਦੀਵਾ ਜਗਦਿਆਂ ਦੀਵਾ ਬਲੇ ਅੰਧੇਰਾ ਜਾਏ। ਜਿਹੜੇ ਕਮਰੇ 'ਚ ਬੌਕਰ ਫੇਰ ਕੇ, ਪਾਣੀ ਪਾ ਕੇ, ਝਾੜੂ ਫੇਰ ਕੇ, ਪੱਖਾ ਝੱਲ ਕੇ ਹਨੇਰੇ ਦੂਰ ਨਹੀਂ ਹੋਏ, ਇੱਕ ਦੀਵਾ ਜਗਿਆ ਤੇ ਸਾਰਾ ਹਨੇਰਾ ਚਲੇ ਗਿਆ। ਇਹੋ ਹੀ ਚੀਜ਼ ਆਪਣੇ ਗੁਰੂ ਨੇ 1430 ਅੰਗ ਸਾਨੂੰ ਦਿੱਤੇ ਐ ਵੀ ਸਿੱਖਾ ਕੱਲਾ ਮੱਥਾ ਹੀ ਨਾ ਟੇਕੀ ਜਾਇਆ ਕਰ, ਕਿਤੇ ਬਾਣੀ ਦੇ ਅਰਥ ਪੜ੍ਹਿਆ ਕਰ, ਤੇਰੀ ਜ਼ਿੰਦਗੀ 'ਚ ਚਾਨਣ ਹੋਊਗਾ ਤੇ ਫਿਰ ਤੈਨੂੰ ਪਤਾ ਲੱਗੂਗਾ ਪ੍ਰਾਣੀ ਏਕੋ ਨਾਮ ਧਿਆਏ। ਪ੍ਰਾਣੀ ਤੂੰ ਆਇਆ ਲਾਹਾ ਲੱਗਾ ਕਿਤ ਕੁਫੱਕੜੇ ਸਭ ਮੁੱਕਦੀ, ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਹੀਰੇ ਜੈਸਾ ਜਨਮ ਹੈ ਕੌਡੀ। ਚਾਨਣ ਆਵੇਗਾ ਨਾ ਜਦੋਂ ਆਪਾਂ ਸਹਿਜ ਪਾਠ ਕਰਾਂਗੇ ਅਰਥਾਂ ਸਮੇਤ, ਫਿਰ ਤੁਹਾਡੇ ਸਿਰ ਤੇ ਚੁੰਨੀ ਕੀ ਦਮਾਲਾ ਆ ਜਾਣਾ। ਜਿਹੜੇ ਵੀਰ ਅੱਜ ਗੁੱਸਾ ਕਰਦੇ ਨਾ, ਵੇਖੋ ਪਿਆਰਿਓ, ਦੀਪ ਸਿੱਧੂ ਵਰਗੇ ਵੀਰ, ਵੇਲੋ ਉਹਨਾਂ ਦੀ ਦੁਨੀਆ ਕਿਹੜੀ ਸੀ, ਕਰੋੜਾਂਪਤੀ ਸੀ ਉਹ, ਪਰ ਉਹਨਾਂ ਨੇ ਇਹੋ ਹੀ ਚੀਜ਼ ਥੋੜੇ ਸਮੇਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅਰਥ ਪੜ੍ਹੇ, ਥੋੜੇ ਸਮੇਂ 'ਚ ਸਿੱਖ ਇਤਿਹਾਸ ਤੇ ਨਿਗਾਹ ਮਾਰੀ, ਤੇ ਜਦੋਂ ਨਿਗਾਹ ਮਾਰੀ ਤੇ ਅੰਦਰ ਜਾਗਿਆ, ਆਖੋ ਸਤਨਾਮ। ਤੇ ਪੱਗ ਬੰਨ੍ਹਣੀ ਸ਼ੁਰੂ ਕੀਤੀ। ਅਗਲਿਆਂ ਨੂੰ ਪਤਾ ਲੱਗ ਜਾਂਦਾ, ਬਹੁਤ ਤੇਜ਼ ਰਫ਼ਤਾਰ ਉਹਨਾਂ ਦੀ, ਵੀ ਕਿਹੜਾ ਕਿਹੜੀ ਸੋਚ ਦਾ ਮਾਲਕ ਹੈ। ਪਹਿਲਾਂ ਹੀ ਮੁਰਗੇ ਨੂੰ ਕਿਸੇ ਨੇ ਆਖਿਆ ਨਾ ਵੀ ਤੈਨੂੰ ਵੱਢਦੇ ਕਿਉਂ ਲੋਕ, ਕਬੂਤਰ ਵੀ ਹੈਗਾ ਵਾ, ਤੋਤਾ ਵੀ ਹੈਗਾ, ਚਕੋਰ ਵੀ ਹੈ, ਪਰ ਤੇਰੇ ਨਾਲ ਕਾਹਦਾ ਵੈਰ ਹੈ? ਤੇ ਉਸ ਮੁਰਗੇ ਨੇ ਆਖਿਆ, ਮੇਰਾ ਕਸੂਰ ਇੰਨਾ ਏ, ਮੈਂ ਲੋਕਾਂ ਨੂੰ ਜਗਾਉਣਾ ਚਾਹੁੰਨਾ ਏ, ਜਾਗਣਾ ਨਹੀਂ ਚਾਹੁੰਦੇ। ਆਖੋ ਸਤਨਾਮ। ਅੱਜ ਵਾਕਿਆ ਹੀ ਗੰਦ ਮੰਦ ਸੁਣਾਉਣ ਵਾਲੇ ਨੂੰ ਗੱਡੀਆਂ ਨਾਲ ਸਨਮਾਨਿਤ ਕੀਤਾ ਜਾਂਦਾ, ਉਹਦੇ ਗਲ 'ਚ ਕੈਂਠੇ ਪਾਏ ਜਾਂਦੇ, ਤੇ ਜਿਹੜਾ ਗੁਰਮਤਿ ਦੀ ਗੱਲ ਕਰਦਾ ਉਹਨੂੰ ਰੋੜੇ ਮਾਰੇ ਜਾਂਦੇ। ਆਖੋ ਸਤਨਾਮ। ਤੋ ਕਹਿਣ ਦੇ ਭਾਵ ਮਹਾਰਾਜ ਦੀ ਸੰਗਤ ਐਸੀ, ਜਦੋਂ ਕੀਰਤਨ ਸੁਣਿਆ ਉਸ 12 ਸਾਲਾਂ ਦੇ ਬੱਚੇ ਨੇ, ਇੰਨਾ ਆਨੰਦ ਆਇਆ, ਭੱਜ ਕੇ ਘਰੋਂ ਦੁੱਧ ਲਿਆਇਆ, ਗੁੜ ਛਕਾਇਆ। ਹਜ਼ੂਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿਣ ਲੱਗੇ, ਕਾਕਾ ਤੇਰੀ ਉਮਰ ਛੋਟੀ, ਤੂੰ ਕੀਰਤਨ ਬੜੀ ਰੂਹ ਨਾਲ ਸੁਣਿਆ ਹੈ। ਤੇ ਅੱਜ ਪਿਆਰਿਓ ਬਾਣੀ 3 ਦਿਨ ਚੱਲਦੀ ਕੋਈ ਨਹੀਂ ਸੁਣਦਾ, ਭੋਗ ਦੇ ਸ਼ਲੋਕ ਚੱਲੇ ਕੋਈ ਨਹੀਂ ਸੁਣਦਾ, ਫਿਰ ਰਾਗੀ ਢਾਡੀ ਲੱਗੇ ਉਹ ਵੀ ਨਹੀਂ ਕੋਈ ਸੁਣਦਾ, ਤੇ ਸੁਣਿਆ ਤੋਂ ਬਿਨਾਂ ਕਿੱਦਾਂ ਗੱਲ ਬਣੂ? ਦੂਸਰੇ ਪਾਸੇ ਸੁਣਦੇ ਸਾਰਾ ਕੁਝ। ਜੀਹਤੋਂ ਮਹਾਰਾਜ ਨੇ ਵਰਜਿਆ ਸੀ, ਜਦੋਂ ਬਾਬਾ ਬੁੱਢਾ ਸਾਹਿਬ ਜੀ ਬ੍ਰਹਮ ਗਿਆਨੀ, ਉਹਨਾਂ ਨੇ ਫਿਰ ਪਿਆਰ ਦੇ ਨਾਲ ਆਖਿਆ, ਗੁਰੂ ਨਾਨਕ ਸਾਹਿਬ, ਮੇਰੀ ਮਾਂ ਨੇ ਮੈਨੂੰ ਸਮਝਾਇਆ ਕਿ ਪੁੱਤ ਮੌਤ ਪਤਾ ਨਹੀਂ ਕਦੋਂ ਆ ਜੇ, ਤੇ ਨਾਲ ਜਾਂਦਾ ਸੇਵਾ ਸਿਮਰਨ ਤੇ ਬੰਦਗੀ। ਤੇ ਬਾਬਾ ਜੀ ਤੁਹਾਡੇ ਬੋਲਾਂ 'ਚ ਰਸ ਬੜਾ ਏ, ਤੁਹਾਡੇ ਬੋਲਾਂ 'ਚ ਸਕੂਨ ਹੈ, ਆ ਪੀਓ ਦੁੱਧ ਤੇ ਛਕਾਓ ਰੱਬ, ਰੱਬ ਦੇ ਘਰ ਦੀ ਗੱਲ ਸੁਣਾਓ। ਬਸ ਜਦੋਂ ਆਹ ਚੀਜ਼ ਤੁਹਾਡੇ ਬੱਚਿਆਂ 'ਚ ਆ ਗਈ ਨਾ ਵੀ ਕੀਰਤਨ ਸੁਣਨਾ, ਕਥਾ, ਤੁਹਾਡੇ ਬੇੜੇ ਤਰ ਜਾਣੇ। ਕੋਸ਼ਿਸ਼ ਕਰੀ ਚੱਲੋ, ਮਹਾਰਾਜ ਫਲ ਲਾਉਣਗੇ। ਕਹਿੰਦੇ ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕ।